जयपुर दे हवा महल बारे तुसी सारे ने सुने होएगा बहुत सारे लोगा ने हवा महल देख्या भी होएगा पर कि तुसी जानदे हो कि महाराजा रणजीत सिंह ने पंजाब दे विच भी कैसे तरह दा हवा महल बनवाया सी मैं इस वक्त टोल बाहर दे कस्बे रामटटवाल दे, राम दे विच खडी हां रामटटवाल ਦੇ ਵਿੱਚ ਇੱਕ ਠਾਕੁਰ ਦੁਆਰਾ ਬਣਾਇਆ ਹੋਇਆ ਜੋ ਕਰੀਬਨ 1150 ਸਾਲ ਪੁਰਾਣਾ ਹੈ ਔਰ 19ਵੀਂ ਸਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਇੱਥੇ ਇੱਕ ਹਵਾ ਮਹਿਲ ਦੀ ਇੱਕ ਰੰਗ ਮਹਿਲ ਦੀ ਉਸਾਰੀ ਕਰਵਾ ਦਿੰਦੇ ਨੇ ਇਹ ਜਿਹੜਾ ਸਥਾਨ ਹੈ ਇਹ ਬੜੀ ਹੀ ਕਲਾਤਮਕ ਤੇ ਵਿਰਾਸਤੀ ਜਿਹੜੀ ਪੇਂਟਿੰਗਸ ਹੈ ਉਹਨਾਂ ਵਾਸਤੇ ਜਾਣਿਆ ਜਾਂਦਾ ਹੈ ਅਦਾਬ ਅਰਜ਼ੈਦ ਆਨ ਮਿਊਟ ਦੇਖ ਰਹੇ ਹੋ ਤੁਸੀਂ ਮੈਂ ਗੁਰਨੀਤ ਆ ਤੁਹਾਡੇ ਨਾਲ ਅਦੀ ਬਜ਼ੀਜ਼ ਦੋਸਤੋ ਅੱਜ ਅਸੀਂ ਤੁਹਾਨੂੰ ਖਾਸ ਕਰਕੇ ਇਸ ਮਹਿਲ ਨੂੰ ਦਿਖਾਉਣ ਲੈ ਕੇ ਆਇਆ ਜਿਸ ਵਿੱਚ ਕਰੀਬਨ 250 ਸਾਲ ਪੁਰਾਣੇ ਕੰਧ ਚਿੱਤਰ ਬਣੇ ਹੋਏ ਨੇ ਇੱਕ ਜਿਹੜੀ ਪੇਂਟਿੰਗ ਹੈ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਲੇ ਔਰ ਮਰਦਾਨੇ ਦੇ ਨਾਲ ਬੜੀ ਮਸ਼ਹੂਰ ਹੈ ਉਹ ਸਾਨੂੰ ਕਿਤਾਬਾਂ 'ਚ ਵੇਖਣ ਨੂੰ ਮਿਲਦੀ ਹੈ ਨੈਟ ਤੇ ਬਹੁਤ ਸਾਰੀ ਥਾਵਾਂ ਤੇ ਹੈ ਔਰ ਹੋਰ ਵੀ ਬੜੀ ਸਾਰੀ ਥਾਵਾਂ ਤੇ ਇਹ ਪੇਂਟ ਕੀਤੀ ਜਾ ਚੁੱਕੀ ਹੈ ਪਰ origignal painting ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇੱਥੇ ਹੀ ਤੁਹਾਨੂੰ ਮਿਲਦੀ ਹੈ ਇਸ ਤੋਂ ਇਲਾਵਾ ਪੰਜਾਬ ਚ ਜਿੰਨੀਆਂ ਜਾਂ ਹੋਰ ਇੰਡੀਆ ਦੇ ਵਿੱਚ ਜਿੰਨੀਆਂ ਵੀ ਥਾਵਾਂ ਤੇ ਤੁਹਾਨੂੰ ਇਹ ਪੇਂਟਿੰਗ ਮਿਲੇਗੀ ਉਹ ਇਸ ਦੀ ਕਾਪੀ ਹੈ ਹੁਭੂ ਕਾਪੀ ਕੀਤੀ ਗਈ ਹੈ ओरिजिनल ਪੇਂਟਿੰਗ ਇਹ ਹੈ ਵੈਸ਼ਨਵ ਸੰਪਰਦਾਇ ਨਾਲ ਜੁੜਿਆ ਬੇਰਾਗੀਆਂ ਦਾ ਇਹ ਠਾਕੁਰ ਦੁਆਰਾ ਇਲਾਕੇ ਵਿੱਚ ਜਨਮਸ਼ਟਮੀ ਦੇ ਸਾਲਾਨਾ ਮੇਲੇ ਕਰਕੇ ਪ੍ਰਸਿੱਧ ਹੈ ਲੋਕ ਦੱਸਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਵੱਲੋਂ ਇਸ ਥਾਂ ਤੇ ਰੰਗ ਮਹਿਲ ਬਣਵਾਇਆ ਗਿਆ ਤੇ ਕੰਤ ਚਿੱਤਰ ਤਿਆਰ ਕਰਾਈ ਗਏ ठाकुरद्वारे अंदर सबसे पहले महंत बाबा रामदास जी दी गद्दी सजी हुई है जिदी पालकी लाहौर तो बनके आई सी इस स्थान ते 125 ਦੇ ਕਰੀਬ ਕੰਧ ਚਿੱਤਰ ਮੌਜੂਦ ਨੇ ਜਿਹੜੇ 19ਵੀਂ ਸਦੀ ਵਿੱਚ ਉਲੀਕੇ ਦੱਸੇ ਜਾਂਦੇ ਨੇ ਇਸ ਥਾਂ ਦੀ ਖੂਬਸੂਰਤੀ ਇਹੀ ਹੈ ਕਿ ਇੱਥੇ ਵੱਖ-ਵੱਖ ਮਜ਼ਹਬਾਂ ਦੇ ਪੀਰਾਂ ਪੈਗੰਬਰਾਂ ਦੇ ਚਿੱਤਰ ਬਣੇ ਹੋਏ ਨੇ ਇਹ ਜਿਹੜਾ ਵਰਕ ਹੈ ਇਹ ਮਹਾਰਾਜਾ ਜੀ ਸਿੰਘ ਦੇ ਟਾਈਮ ਦਾ ਦੇਖਣ ਨੂੰ ਸਾਨੂੰ ਮਿਲਿਆ ਹੈ ਕਿਉਂਕਿ ਸਿੱਖ ਧਰਮ ਨਾਲ ਹੋਰ ਧਰਮ ਨਾਲ ਸੰਬੰਧਿਤ ਜਿਹੜਾ ਪੇਂਟਿੰਗ ਸਾਨੂੰ ਇੱਥੇ ਦੇਖਣ ਨੂੰ ਮਿਲੀਆਂ ਹਨ ਸੈਕੂਲਰ ਪੇਂਟਿੰਗ ਮਿਲੀਆਂ ਹਨ ਇਹਦੇ ਬਾਰੇ ਜੇ ਗੱਲ ਕਰਨੀ ਹੋਵੇ ਤਾਂ ਕਲਰਸ ਜੋ ਹੈਗੇ ਇਹਦੇ ਦੇ ਉਹ ਬਹੁਤ ਅਟਰੈਕਟ ਕਰਦੇ ਹਨ ਕਿਉਂਕਿ ਉਹਨਾਂ ਆਰਟਿਸਟਾਂ ਦਾ ਰੰਗ ਬਣਾਉਣ ਦਾ ਟੰਗ ਆਪਣਾ ਵੱਖਰਾ ਹੀ ਹੁੰਦਾ ਸੀਗਾ ਜਿਨ੍ਹਾਂ ਆਪਾਂ ਦੇਖਦੇ ਆ ਕਿ ਅਗਰ ਇਹ ਚ ਲਾਲ ਰੰਗ ਨੀਲਾ ਰੰਗ ਹਰਾ ਰੰਗ ਪੀਲਾ ਰੰਗ ਕਾਲਾ ਚਿੱਟਾ ਇਹ ਸਾਰੇ ਵਿੱਚ ਫਲੈਟ ਕਲਰ ਚ ਵਰਤੇ ਆਏ ਹਨ 2 ਡਾਈਮੈਂਸ਼ਨ ਚ ਵਰਤੇ ਹੋਏ ਹਨ ਕਿਉਂਕੋ ਸਮਾਂ ਇਦਾਂ ਸੀਗਾ ਜਦੋਂ ਸਾਡੇ ਪੰਜਾਬ ਦੇ ਵਿੱਚ ਮਹਾਰਾਣਜੀਤ ਸਿੰਘ ਦਾ ਰਾਜ ਹੋਇਆ ਤੇ ਬਹੁਤ ਸਾਰੇ ਪਹਾੜੀ ਆਰਟਿਸਟ ਜਿਹੜੇ ਸੀਗੇ ਉਹ ਪਹਾੜ ਤੋਂ ਜਾਂ ਕਾਂਗੜਾ ਤੋਂ ਜਾਂ ਹੋਰ ਪਹਾੜੀ ਖੇਤਰਾਂ ਤੋਂ ਪੰਜਾਬ ਨੂੰ ਇਹ ਆ ਗਏ ਸੀਗੇ ਆਪਣੀ ਰੋਜੀ ਰੋਟੀ ਵਾਸਤੇ ਜਾਂ ਆਪਣੇ ਡਿਵੈਲਪਮੈਂਟ ਵਾਸਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਸ ਰੰਗ ਮਹਿਲ ਦੇ ਬਿਲਕੁਲ ਸਾਹਮਣੇ ਇੱਕ ਕੂਆ ਆ ਜਿਹਨੂੰ ਅਸੀਂ ਖੂਬ ਬੋਲਦੇ ਆ ਉੱਥੇ ਬਿਲਕੁਲ ਪੌੜੀਆਂ ਉਤਰਦੀਆਂ ਆ ਉੱਥੇ ਮੈਨੂੰ ਲੱਗਦਾ ਉਹ ਇਸ਼ਨਾਨ ਕਰਦੇ ਹੋਣਗੇ ਉਸ ਤੋਂ ਅੱਗੇ ਜੇ ਦਿਖਾਵਾਂ ਤੇ ਜੇ ਗੱਲ ਕਰੀਏ ਤਾਂ ਉਹ ਤੋਂ ਬਿਲਕੁਲ ਅੱਗੇ ਇੱਕ ਕੁਦਰਤੀ ਖੱਡ ਵਗਦੀ ਆ ਕੁਦਰਤੀ ਪਾਣੀ ਵਗਦੇ ਨੇ ਇਹ ਉਹ ਪਾਣੀ ਨੇ ਜਿਹਨੂੰ ਅਸੀਂ ਅੰਮ੍ਰਿਤ ਬੋਲਦੇ ਆ ਜਦ ਮੈਂ ਗੱਲ ਕਰਾਂ ਇਸ ਰੰਗ ਰੰਗ ਮਹਿਲ ਦੀ ਛੱਤ ਦੀ ਛੱਤ ਦੇ ਉੱਤੇ ਵੀ ਜਿਹੜੀ ਮੀਨਾ ਕਾਰੀ ਆ ਬੜੇ ਬਾਕਮਾਲ ਦੀ ਆ ਬੜੇ ਕਿਸੇ ਇੱਕ ਰੂਫ ਉੱਕੀ ਹੋਈ ਆ ਉਹਦੇ ਵਿੱਚ ਛੱਤ ਦੇ ਵਿੱਚ ਇਹੋ ਜਿਹੇ ਜਿਹੜੇ ਕਨਸੈਪਟ ਨੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹੋਰ ਜ਼ਿਆਦਾ ਪ੍ਰਮੋਟ ਹੋਣ ਵਾਲੇ ਆ ਇਹਦੇ ਲਈ ਵੱਖ-ਵੱਖ ادارے ਜਿਹੜੇ ਆ ਕੰਮ ਕਰਾ ਹੀ ਰਹੇ ਆ ਆਲਰੇਡੀ ਡਿਪਾਰਟਮੈਂਟ ਜਿੱਤਾਂ ਕਰਦੇ ਪਏ ਆ ਤੇ ਸਾਡਾ ਵੀ ਇੱਕ ਫਰਜ਼ ਬਣਦਾ ਕਿ ਅਸੀਂ ਇਹਨਾਂ ਅਦਾਰਿਆਂ ਨੂੰ ਪ੍ਰੀਜ਼ਰਵ ਕਰਕੇ ਰੱਖੀਏ ਤਾਂ ਕਿ ਇੱਕ ਟੂਰਿਜ਼ਮ ਜਿਹੜਾ ਆ ਇੱਕ ਨੈਸ਼ਨਲ ਇੱਕ ਇੰਟਰਨੈਸ਼ਨਲ ਟੂਰਿਜ਼ਮ ਜਿਹੜਾ ਆ ਉਹ ਪੰਜਾਬ ਦੇ ਵਿੱਚ ਆਵੇ ਤੇ ਪੰਜਾਬ ਦੀ ਤਰੱਕੀ ਦੇ ਲਈ ਇੱਕ ਬਹੁਤ ਚੰਗਾ ਇੱਕ ਇਹ ਇੰਪੋਰਟੈਂਟ ਰੋਲ ਅਦਾ ਕਰਨਗੇ ਉਹ ਇਸ ਜਗ੍ਹਾ ਦੀ ਸਿੰਦਰੀ ਬਹੁਤ ਬਾਕਮਾਲ ਹੈ ਸ਼ਿਵਾਲਿਕ ਫੁੱਟ ਹਿਲਸ ਐਥੋਂ ਸਟਾਰਟ ਹੋ ਜਾਂਦੀਆਂ ਨੇ ਔਰ ਇੱਥੋਂ ਕਰੀਬਨ 4.5 ਕਿਲੋਮੀਟਰ ਤੇ ਹਿਮਾਚਲ ਸ਼ੁਰੂ ਹੋ ਜਾਂਦਾ ਹੈ ਸੋ ਇਹ ਚੋਆ ਦਾ ਇਲਾਕਾ ਹੈ ਔਰ ਸਿੰਦਰੀ ਜਿਵੇਂ ਮੈਂ ਗੱਲ ਕੀਤੀ ਕਿ ਪਹਾੜੀਆਂ ਨਾਲ ਘਿਰਿਆ ਹੋਣ ਕਰਕੇ ਹਿਲ ਟਾਪ ਤੇ ਉਹਨਾਂ ਨੇ ਉਸ ਵਕਤ ਇਹ ਮਹਿਲ ਦੀ ਉਸਾਰੀ ਕਰਵਾਈ ਸੀ ਇਨਾ ਕਾਂਤ ਖੇਤਰਾਂ ਦਾ ਚਿੱਤਰਕਾਰ ਉੜਮੁੜ ਪਿੰਡ ਦਾ ਸ਼ਰਫੁਦੀਨ ਦੱਸਿਆ ਜਾਂਦਾ ਜਿਹਨੂੰ ਲੋਕ ਆਮ ਕਰਕੇ ਸ਼ਰਫੂ ਦੇ ਨਾਮ ਨਾਲ ਜਾਣਦੇ ਸੀ ਇੱਥੇ ਕੰਧ ਚਿੱਤਰਾਂ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਪਾਲਾ ਮਰਦਾਨਾ ਭਗਵਾਨ ਰਾਮ ਸ਼੍ਰੀ ਕ੍ਰਿਸ਼ਨ ਤੋਂ ਇਲਾਵਾ ਵਕ ਵਕ ਮਹਾਰਾਜਾਂ ਦੀ ਜੀਵਨ ਸ਼ੈਲੀ ਨੂੰ ਦਰਸਾਉਂਦੇ ਚਿੱਤਰ ਮੌਜੂਦ ਨੇ ਲੱਕੜ ਦੀਆਂ ਚੁਗਾਠਾਂ ਉੱਪਰ ਬਾਰੀਕ ਮੀਨਾ ਕਾਰੀ ਕੀਤੀ ਹੋਈ ਹੈ ਇਮਾਰਤ ਦੀਆਂ ਨੁਕਰਾਂ ਕੌਲਿਆਂ ਤੇ ਵੱਧਰਿਆਂ ਉੱਤੇ ਵੀ ਰੰਗ ਬਰੰਗੀ ਚਿੱਤਰਕਾਰੀ ਦੇ ਨਮੂਨੇ ਵੇਖਣ ਨੂੰ ਮਿਲਦੇ ਨੇ ਜਿਹੜੇ ਰੰਗ ਮਹਿਲ ਆ ਜਾਂ ਇਹ ਇੱਕ ਆਪਣੇ ਆਪ ਦੇ ਵਿੱਚ ਬਲਖਣ ਇੱਕ throre ਆ ਤੇ ਇਹਦੀ ਬਰਾਸਤ ਨੂੰ ਕੁਦਰਤੀ ਆ ਕਿ ਅਸੀਂ ਹੀ ਸੰਭਾਲਣਾ ਆ ਕਿਉਂਕਿ ਇਹ ਸਾਡੀ ਬਰਾਸਤ ਆ ਇੱਥੇ ਦੇ ਵਾਤਾਵਰਨ ਦੇ ਵਿੱਚ ਇੰਨੀ ਸ਼ੁੱਧ ਹਵਾ ਆ ਕਿ ਮੈਡੀਟੇਸ਼ਨ ਨੂੰ ਵੀ ਬੰਦਾ ਇੱਥੇ ਆਣ ਕੇ ਕਰ ਸਕਦਾ ਆਪਣੇ ਮਾਈਂਡ ਨੂੰ ਹੀਲ ਕਰ ਸਕਦਾ ਆ ਤੇ ਇਹ ਉਹ ਉਹ ਏਰੀਆ ਜਿੱਥੇ ਇੱਕ ਫੋਨ ਦਾ ਨੈਟਵਰਕ ਵੀ ਹੈ ਨਹੀਂ ਤੁਹਾਨੂੰ ਡਿਸਟਰਬ ਵੀ ਕੋਈ ਨਹੀਂ ਕਰਦਾ ਇਹਦੇ ਵਿੱਚ ਇਹਨਾਂ ਕਾਂਤ ਚਿੱਤਰਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਵਾਈਟ ਹੈ ਆਮ ਤੌਰ ਤੇ ਵਾਈਟ ਹੈਗੀ ਆ ਤੇ ਵਾਈਟ ਦੇ ਉੱਤੇ ਸਾਰੇ ਕਲਰ ਜਿਹੜੇ ਹੈਗੇ ਆ ਨੀਲਾ ਰੰਗ ਫੜੀ ਕਰੋ ਨੀਲਾ ਨੀਲ ਤੋਂ ਤਿਆਰ ਕਰਦੇ ਸੀਗੇ ਨੀਲ ਨੂੰ ਇਸ ਢੰਗ ਨਾਲ ਬਣਾਉਂਦੇ ਸੀਗੇ ਜਿਹਦੇ ਵਿੱਚ ਉਹ ਕੋਈ ਥਿਕਨੈਸ ਵਾਸਤੇ ਚੀਜ਼ਾਂ ਪਾਉਂਦੇ ਸੀਗੇ ਤੇ ਇਹਦੇ ਸਰਫੇਸ ਬਣਾਉਣ ਵਾਸਤੇ ਰਸਾਇਣ ਰਾਤ ਇਹਨੂੰ ਭੀਕ ਕੇ ਰੱਖਦੇ ਸੀ ਚੂਨਿਆਂ ਨੂੰ ਉਹਦੇ ਵਿੱਚ ਫਿਰ ਜ਼ਾਦ ਦਾ ਪਾਣੀ ਜਿਹੜਾ ਹੁੰਦਾ ਸੀਗਾ ਇਹਦਾ ਉਹਨੂੰ ਬਾਹਰ ਕੱਢ ਕੇ ਫੇਰ ਭੀਤਾ ਜਾਂਦਾ ਸੀਗਾ ਤੇ ਦਾਲਾਂ ਦਾ ਪਾਣੀ ਪਾਇਆ ਜਾਂਦਾ ਸੀਗਾ ਦਾੜਾਂ ਦਾ ਪਾਣੀ, ਮੂੰਗੀ ਦੀ, ਮਸਰਾਂ ਦੀ ਜੇ ਕੁਛ ਵੀ ਦਾਤ ਜਿਹੜੇ ਥਿਕਨੈਸ ਬਣਾਉਂਦੀ ਹੁੰਦੀ ਸੀਗੀ ਉਹ ਵਿੱਚ ਪਾ ਕੇ ਤਾਂ ਫੇਰ ਉਹਦਾ ਲੇਪ ਕੀਤਾ ਜਾਂਦਾ ਸੀਗਾ ਤੇ ਜਿਸ ਕਰਕੇ ਇਹ ਰੰਗ ਆਜ ਤੱਕ ਵੀ ਉਹਦੇ ਨਿਕੇ ਹੋਇਆ ਜਿੱਦਾਂ 200 ਸਾਲ 300 ਸਾਲ ਵੀ ਹੋ ਗਏ ਆ ਰਣਜੀਤ ਸਿੰਘ ਮਹਾਰਾਜ ਜੀ ਦਾ ਜਾਣ ਤੋਂ ਦੇਖ ਲਓ ਕਿੰਨਾ ਟਾਈਮ ਹੋ ਗਿਆ ਹੈਗਾ ਤੇ ਇਹ ਜਿਹੜੇ ਇੱਥੇ ਆ ਤੁਸੀਂ ਦੇਖੋਗੇ ਕਲਰਸ ਆਣ ਕੇ ਹਰਾ ਰੰਗ ਦੇਖੋ ਹਰਾ ਰੰਗ ਜਿਹੜਾ ਹੈਗਾ ਉਹ ਗ੍ਰੀਂਦਰੇ ਤੋਂ ਬਣਾਇਆ ਜਾਂਦਾ ਸੀਗਾ ਪੱਤਿਆਂ ਨੂੰ ਘੋਟ-ਘੋਟ ਕੇ ਤੇ ਉਹਦਾ ਅਰ ਕੱਢ ਕੇ ਉਹਨੂੰ ਵੀ ਬਣਾਇਆ ਜਾਂਦਾ ਸੀਗਾ ਤੇ ਇੱਕ ਤੁਸੀਂ ਹੈਰਾਨ ਹੋਵੋਗੇ ਗੱਲ ਸੁਣ ਕੇ ਕਿ ਨਵੇਂ ਤੌਰ ਤੇ ਹੈ ਜਿਆ ਰੰਗ ਪੀੜਾ ਹੁੰਦਾ ਸੀਗਾ ਉਹ ਇਦਾਂ ਤਿਆਰ ਕੀਤਾ ਜਾਂਦਾ ਸੀਗਾ ਕਿ ਜਿਹੜੀਆਂ ਅੰਬਾਂ ਦੀਆਂ ਗੁੱਠਲੀਆਂ ਹੁੰਦੀਆਂ ਸੀਗੀਆਂ ਜਾਂ ਅੰਬਲ ਛਿਲ ਹੁੰਦੀ ਸੀ ਉਹ ਗਊ ਮਾਤਾ ਨੂੰ ਖੁਲਾਈ ਜਾਂਦੀ ਸੀਗੀ ਤੇ ਉਹਦਾ ਜਿਹੜਾ ਜ਼ੋਰ ਹੁੰਦਾ ਸੀਗਾ ਉਹਨੂੰ ਆਪਾਂ ਪੀੜਾ ਰੰਗ ਦੇ ਵਾਸਤੇ ਵਰਤੇ ਹੁੰਦੇ ਸੀਗੇ ਇਦਾਂ ਤਰ੍ਹਾਂ ਤਰ੍ਹਾਂ ਨਾ ਰੰਗ ਜਿਹੜੇ ਸੀਗੇ ਉਹ ਤਿਆਰ ਕੀਤੇ ਜਾਂਦੇ ਸੀਗੇ ਹਰਾ ਰੰਗ ਤਾਂ ਤੌਰ ਤੇ ਆਪਾਂ ਨੀਲਾ ਤੇ ਪੀਲਾ ਬਣਾ ਲਈਏ ਹਰਾ ਰੰਗ ਬਣ ਜਾਂਦਾ ਹੈਗਾ ਪਰ ਉਹਨਾਂ ਆਰਟਿਸਟਾਂ ਨੇ ਇਹ ਜਿਹੜੇ ਰੰਗ ਭਰੇ ਨਾ ਚਿੱਤਰਾਂ ਦੇ ਵਿੱਚ ਦੇਖੋ ਫਲੇਟ ਰੰਗ ਭਰੇ ਆ ਉਸ ਤੋਂ ਬਾਅਦ ਲਾਈਨਾਂ ਨਾਲ ਉਹਨਾਂ ਦੇ ਜਿਹੜੇ ਆ ਫੇਸ ਅੱਖਾਂ ਹੋਰ ਹੱਥ ਬਣਾਏ ਹੋਏ ਸਾਨੂੰ ਮਿਲੇ ਹਨ ਤੇ ਇੱਕ ਗੱਲ ਕਮਾਲ ਦੀ ਜਿਹੜੀ ਹਰ ਵਾਰ ਸਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਉਸ ਸਮੇਂ ਦੇ ਲੋਕ ਇਹਨਾਂ ਚਿੱਤਰਾਂ ਦੇ ਵਿੱਚ ਸ਼ੀਸ਼ੇ ਦਾ ਇਸਤੇਮਾਲ ਕਰਦੇ ਹੁੰਦੇ ਸੀਗੇ ਬਹੁਤ ਬਰੀਕ ਬਰੀਕ ਸ਼ੀਸ਼ੇ ਦੇ ਟੁਕੜੇ ਜੋ ਲੇਅਰ ਜਿਹੜੀ ਬਣਾਉਂਦੇ ਹੁੰਦੇ ਸੀਗੇ ਆਪਣੇ ਬੈਕਗ੍ਰਾਉਂਡ ਉਹਦੇ ਵਿੱਚ ਜਿੱਥੇ ਮਾਲਾ ਬਣਾਉਣੀ ਹੁੰਦੀ ਸੀਗੀ ਜਾਂ ਹੋਰ ਚੀਜ਼ਾਂ ਜਿਹੜੀਆਂ ਸ਼ਿੰਗਾਰ ਬਣਾਉਣਾ ਹੁੰਦਾ ਸੀਗਾ ਡੋਲੇ ਦਾ ਸ਼ਿੰਗਾਰ ਬਣਾਉਣਾ ਉਹਦੇ ਜਿਹੜਾ ਸ਼ੀਸ਼ੇ ਦਾ ਜਿਹੜਾ ਰੰਗ ਜਿਹੜਾ ਟੁਕੜਾ ਬਹੁਤ ਬਰੀਕ ਇਸੇ ਮਲ ਕਿਤਾ ਜਾਂਦਾ ਸੀਗਾ ਇਹ ਬਹੁਤ ਹੀ ਮਿਹਨਤ ਦਾ ਜਿਹੜਾ ਕੰਮ ਸਾਡੇ ਦੇਖਣ ਨੂੰ ਮਿਲਿਆ ਹੈਗਾ ਇਹਨਾਂ ਥਾਮਾਂ ਦੇ ਉੱਤੇ ਕਮਲਜੀਤ ਸਿੰਘ ਕੰਗ ਦੁਆਰਾ ਲਿਖੀ ਇੱਕ ਪੁਸਤਕ ਪੰਜਾਬ ਦੇ ਕਾਂਦ ਚਿੱਤਰ ਮੁਤਾਬਿਕ 18ਵੀਂ ਸਦੀ ਦੇ ਪੰਜਾਬ ਵਿੱਚ ਸਿੱਖਾਂ, ਹਿੰਦੂਆਂ ਤੇ ਮੁਸਲਮਾਨਾਂ ਨਾਲ ਸੰਬੰਧਿਤ ਸੈਂਕੜੇ ਛੋਟੇ ਵੱਡੇ ਸਥਾਨਾਂ ਤੇ ਮੇਲੇ ਲੱਗਿਆ ਕਰਦੇ ਸੀ ਜਿੱਥੇ ਮੇਲਿਆਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਹੁੰਦੇ ਸੀ ਉਹ ਮੇਲਾ ਲੱਗਣ ਵਾਲੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਤਾਂ ਆਉਂਦੇ ਨਾਲ ਹੀ ਬਿਨ ਲਾਗਤ ਇੱਕ ਆਨੰਦਮਈ ਦਿਨ ਮਾਣਿਆ ਕਰਦੇ ਸਨ ਇਹ ਮੇਲੇ ਖੇਡ ਤਮਾਸ਼ੇ ਤੇ ਭੀੜ ਭਰੇ ਹੋਇਆ ਕਰਦੇ ਸੀ ਇਨਾ ਵਿੱਚ ਕੁਸ਼ਤੀਆਂ ਗੱਤਕੇ ਬਾਜ਼ੀਗਰਾਂ ਦਾ ਸੰਗੀਤ ਚੱਲਿਆ ਕਰਦਾ ਸੀ ਧਾਰਮਿਕ ਸਥਾਨ ਮੇਲੇ ਦਾ ਧੁਰਾ ਹੋਣ ਕਰਕੇ ਆਕਰਸ਼ਣ ਦਾ ਕੇਂਦਰ ਹੁੰਦਾ ਸੀ ਜੋ ਵੀ ਮੇਲਾ ਵੇਖਣ ਆਉਂਦਾ ਸੀ ਉਹ ਮੱਥਾ ਟੇਕਦਾ ਸੀ ਤੇ ਇਹਨਾਂ ਕੰਦਾਂ ਉੱਤੇ ਧਾਰਮਿਕ ਵਿਸ਼ਿਆਂ ਵਾਲੇ ਚਿੱਤਰ ਵੇਖ ਕੇ ਖੁਸ਼ ਵੀ ਹੁੰਦਾ ਰਹਿੰਦਾ ਸੀ ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਇੱਕ ਆਸਥਾ ਦਾ ਕੇਂਦਰ ਵੀ ਆਇਆ ਹੈ ਸ਼ਿਵਦਵਾਲਾ ਤੇ ਠਾਕਰ ਦਵਾਰਾ ਵੀ ਆ ਇਹ ਸਾਡੇ ਏਰੀਏ ਦੀ ਇਹਦੇ ਵਿੱਚ ਆਸਥਾ ਇਸ ਜਗ੍ਹਾ ਦੇ ਵਿੱਚ ਤੇ ਬਹੁਤ ਸਾਰੀਆਂ ਮੰਤਾਂ ਜਿਹੜੀਆਂ ਲੋਕ ਇੱਥੇ ਆ ਕੇ ਪੂਰੀਆਂ ਕਰਵਾਉਂਦੇ ਆ ਤੇ ਅਸੀਂ ਦੇਖਦੇ ਆ ਕਿ ਇੱਕ ਬਹੁਤ ਹੀ ਅਲੱਗ-ਅਲੱਗ ਧਰਮਾਂ ਦਾ ਇੱਕ ਕੇਂਦਰ ਬਣਨਾ ਇਹ ਇਹ ਬਣਿਆ ਵੀ ਹੈਗਾ ਆ ਤੇ ਉਹਦੀ ਚੰਗੀ ਸਾਰੀ ਉਦਾਹਰਣ ਜਿਹੜੀ ਹੈਗੀ ਆ ਕੰਤ ਚਿੱਤਰਕਲਾ ਦੇ ਵਿੱਚ ਦੇਖਦੀ ਹੈ ਤੇ ਮੈਂ ਇਹ ਹੀ ਸਾਰਿਆਂ ਨੂੰ ਸਵਾਗਤ ਕਰਾਂਗਾ ਜਾਂ ਉਹਨਾਂ ਨੂੰ ਬੁਝਾਰਸ਼ ਕਰਾਂਗਾ ਕਿ ਉਹ ਇੱਥੇ ਆਉਣ ਤੇ ਆਪਣੀ ਅੱਖ ਦੇ ਨਾਲ ਜ਼ਰੂਰ ਦੇਖ ਕੇ ਜਾਣ ਤਾਂ ਕਿ ਪੰਜਾਬ ਵੀ ਇੱਕ ਉਹ ਪੰਜਾਬ ਆ ਜਿਹੜਾ ਅਸੀਂ ਕਦੀ ਨਹੀਂ ਆਪਣੀ ਅੱਖ ਨਾਲ ਦੇਖਿਆ ਪਰ ਇਹ ਪੰਜਾਬ ਨੂੰ ਜਰੂਰ ਇੱਕ ਆਪਣੀ ਅਲੱਗ ਅੱਖ ਨਾਲ ਦੇਖੋ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਜਿਹੜਾ ਅਸੀਂ ਆਪਣਾ ਮਨ ਪਰਚਾਵਾ ਕਰਨ ਦੇ ਲਈ ਅਸੀਂ ਜੋਧਪੁਰ ਜੈਪੁਰ ਦੇ ਦੇਖਣ ਜਾਣੇ ਕਿਲੇ ਉਹ ਪੰਜਾਬ ਦੇ ਵਿੱਚ ਵੀ ਉਹੋ ਜਿਹੀ ਸ਼ੈਲੀ ਜਿਹੜੀ ਹੈਗੀ ਦੇਖਣ ਨੂੰ ਮਿਲਦੀ ਹੈ। ਵੇਰਵਿਆਂ ਮੁਤਾਬਕ 19ਵੀਂ ਸਦੀ ਦੇ ਪੰਜਾਬ ਵਿੱਚ ਚਿੱਤਰਕਾਰੀ ਦੀ ਚੌਕੀ ਸਰਪ੍ਰਸਤੀ ਉੱਚੇ ਵੰਸਾਂ ਦੇ ਲੋਕਾਂ ਵਿੱਚੋਂ ਕੰਤ ਚਿੱਤਰ ਬਣਾਉਣ ਰਾਹੀ ਹੋਈ ਹੈ ਵੱਡੇ ਵੱਡੇ ਸਾਰੇ ਸਰਦਾਰ ਕਿਸੇ ਪ੍ਰਕਾਰ ਦੀ ਗੱਡੀ ਜਾਂ ਕੇਲੇ ਵਿੱਚ ਜਗੀਰੀ ਢੰਗ ਨਾਲ ਰਿਆ ਕਰਦੇ ਸਨ ਬਹੁਤੀ ਵੇਰ ਉਹਨਾਂ ਦੇ ਸਿੰਘ ਦੁਆਰੇ ਸਭਾ ਭਵਨ ਰਿਹਾਈਸ਼ੀ ਕਮਰੇ ਤੇ ਬਰਾਂਡੇ ਕੰਤ ਚਿੱਤਰਾਂ ਨਾਲ ਅਕਸਰ ਸਜਾਏ ਜਾਂਦੇ ਰਹਿੰਦੇ ਸਤਿਗੁਰੂ ਬਾਬਾ RAMਦਾਸ ਜੀ ਕੀ ਇਹ ਗੱਦੀ ਹੈ ਇੱਕ ਗੱਦੀ महाराजा रंजीत सिंह जी भी इस जगह आए हुए थे और एक गद्दी महाराजा कपूरथला की रियासत है और उस समय से ये 1100 साल प्राचीन ये ठाकुर द्वारा है इस जगह हरेक धर्म के आते हैं और सबको मनोकामना पूर्ण होता है बवंजा द्वारे बिच एक द्वारा गद्दी हिंदुस्तान के अंदर ਬੈਰਾਗੀ ਸੰਤ ਸਮਾਜ ਦਾ ਇਹ ਪ੍ਰਮੁੱਖ ਗੱਦੀ ਜਿਹੜੀਆਂ ਇੱਟਾਂ ਨੇ ਉਹ ਇੱਟਾਂ ਦੀ ਸ਼ਕਲ ਦੇ ਵਿੱਚ ਹੈਗੀਆਂ ਨੇ ਪਰ ਅਸਲ ਦੇ ਵਿੱਚ ਉਹਨਾਂ ਨੇ ਪੱਥਰਾਂ ਦੀ ਨਕਾਸ਼ੀ ਇਸ ਕਿਸਮ ਨਾਲ ਕੀਤੀ ਹੋਈ ਹੈ ਉਹਦੀਆਂ ਜਿਹੜੀਆਂ ਕੋਣਾ ਨੇ ਉਸ ਦੇ ਐਂਗਲਸ ਨੇ ਉਹ ਇਸ ਤਰ੍ਹਾਂ ਬਣਾਏ ਨੇ ਕਿ ਦੇਖਣ ਵਾਲੇ ਨੂੰ ਉਹ ਇੱਟਾਂ ਹੀ ਲੱਗਦੀਆਂ ਨੇ ਔਰ ਇਹ ਬਹੁਤ ਇੱਕ ਠੰਡਾ ਇਲਾਕਾ ਹੈ ਇੱਥੇ ਗਰਮੀਆਂ ਦੇ ਵਿੱਚ ਵੀ ਤੁਸੀਂ ਗਰਮੀ ਮਹਿਸੂਸ ਨਹੀਂ ਕਰਦੇ ਨਾਲੋ ਨਾਲ ਜਿੱਥੇ ਕਾਂਚ ਚਿੱਤਰਾਂ ਦੀ ਗੱਲ ਹੈ ਸੈਕੂਲਰ ਅਪਰੋਚ ਦੀ ਅਸੀਂ ਗੱਲ ਕੀਤੀ ਸੀ ਇੱਥੇ ਤੁਹਾਨੂੰ ਮੁਰਲੀ ਮਨੋਹਰ ਕ੍ਰਿਸ਼ਨ ਜੀ ਦਾ ਚਿੱਤਰ ਨਜ਼ਰ ਆਏਗਾ ਨਾਲੋ ਨਾਲ ਮਹਾਭਾਰਤ ਦੇ ਬਹੁਤ ਸਾਰੇ ਸੀਨਸ ਦੇਖਣ ਨੂੰ ਮਿਲ ਸਕਦੇ ਆ ਕਿਉਂਕਿ ਉਸ ਵਕਤ ਬ੍ਰਿਟਿਸ਼ਰਸ ਦਾ ਐਡਵੈਂਟ ਹੋਣਾ ਸ਼ੁਰੂ ਹੋ ਗਿਆ ਸੀ ਤਾਂ ਤੁਹਾਨੂੰ ਬ੍ਰਿਟਿਸ਼ ਕੁਝ ਉਸ ਤਰ੍ਹਾਂ ਦੇ ਸਟਾਈਲ ਦੇ ਉਦਾਂ ਦੇ ਕੱਪੜੇ ਪਾਏ ਇਹ ਜਿਹੜੇ ਚਿੱਤਰ ਦੇ ਵਿੱਚ ਕੁਝ ਲੋਕ ਨਜ਼ਰ ਆਉਣਗੇ ਨਾਲੋ ਨਾਲ ਹਨੂਮਾਨ ਜੀ ਦਾ ਕਾਲੀ ਮਾਤਾ ਦਾ ਚਿੱਤਰ ਇਹ ਆਮ ਵੇਖਿਆ ਜਾ ਸਕਦਾ ਹੈ ਔਰ ਉਸ ਵੇਲੇ ਦੇ ਅਹਲਕਾਰ ਜਿਹੜੇ ਵੱਡੇ ਸਰਦਾਰ ਹੋਇਆ ਕਰਦੇ ਸੀ ਜਾਂ ਜੋ ਲੋਕ ਆਪਣੇ ਕੰਧਾਂ ਨੂੰ ਜਿਹੜਾ ਪੇਂਟਿੰਗਸ ਨਾਲ ਸਜਾਇਆ ਕਰਦੇ ਸਨ ਸੋ ਉਹ ਵੀ ਇੱਥੇ ਪੇਂਟ ਕੀਤਾ ਹੋਇਆ ਤੁਹਾਨੂੰ ਦੇਖਣ ਨੂੰ ਮਿਲੇਗਾ ਸੋ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਸਾਰੇ ਦਾ ਸਾਰਾ ਡਿਜ਼ਾਈਨ ਕੀਤਾ ਗਿਆ ਉਸ ਤੋਂ ਬਾਅਦ ਜਦੋਂ ਛੱਤਾਂ ਦੇਖਦੇ ਹਾਂ ਕਿਉਂਕਿ ਇਹ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ ਇੱਥੇ ਦੀ ਛੱਤ ਕਿਉਂਕਿ ਗਿਰ ਗਈ ਸੀ ਤੇ ਇਹ ਮੋਡੀਫਾਈ ਕਰਾ ਦਿੱਤੀ ਗਈ ਹੈ ਪਰ ਨਾਲ ਦਾ ਜਿਹੜਾ ਰੂਮ ਹੈ ਉਹ ਸ਼ੈਣ ਕਕਸ਼ ਹੋਇਆ ਕਰਦਾ ਸੀ ਔਰ ਉੱਥੇ ਕਿਸੇ ਵੀ ਗੁਰੂ ਪੀਰ ਦੀ ਜਿਹੜੀ ਫੋਟੋ ਹੈ ਯਾ ਗੁਰੂ ਪੀਰ ਦੀ ਪੇਂਟਿੰਗ ਹੈ ਤੁਹਾਨੂੰ ਨਜ਼ਰ ਨਹੀਂ ਆਏਗੀ ਕਿਉਂਕਿ ਸੌਂਡ ਵਾਲਾ ਕਮਰਾ ਹੈ ਇਸ ਕਰਕੇ ਅਦਬ ਜਿਹੜਾ ਹੈ ਉਹ ਵੀ ਨਜ਼ਰ ਆਉਂਦਾ ਹੈ ਉੱਥੇ ਫੁੱਲਾਂ ਦੀ ਬੋਟਿਆਂ ਦੀ ਜਾਨਵਰਾਂ ਦੀ ਪੰਛੀਆਂ ਦੀ ਪੇਂਟਿੰਗਸ ਉਹ ਵਾਲੇ ਕਮਰੇ ਚ ਕਰਾਈਆਂ ਗਈਆਂ ਔਰ ਛੱਤ ਜਿਹੜੀ ਹੈ ਉਹ ਉਸੇ ਤਰ੍ਹਾਂ ਖੂਬਸੂਰਤੀ ਦੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਛੱਤ ਦੀ ਨਕਾਸ਼ੀ ਇਸ ਕਿਸਮ ਦੀ ਬਹੁਤ ਘੱਟ ਨਜ਼ਰ ਆਉਂਦੀ ਹੈ करते को सर कर एक बार धारविया तो क्योंकि बचना ज्वालामुखी जाते हैं महाराजा जयपुर ने इस जगह से शरण और कितने कितने कागजा लिखा मिलता है कि महाराजा जयपुर ने शुकराने वजो ਇਹ ਪੇਂਟਿੰਗਸ ਜਿਹੜੀਆਂ ਸੀ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਕਰਵਾ ਕੇ ਦਿੱਤੀਆਂ ਸੀ ਸੋ ਸਰਕਾਰ ਨੂੰ ਵੀ ਅਪੀਲ ਹੈ ਔਰ ਇਹ ਗੱਲ ਜਿਹੜੀ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ ਕਿ ਜਿਹੜੀ ਸਾਡੀ ਵੱਡਮੁੱਲੀ ਵਿਰਾਸਤ ਹੈ ਉਸ ਨੂੰ ਅਸੀਂ ਬਚਾ ਲਈਏ ਕਿਉਂਕਿ ਇਹ ਇਸ ਤਰ੍ਹਾਂ ਦੇ ਸਾਡੇ ਕੋਲ ਇੱਕ ਡਾਕੂਮੈਂਟਸ ਨੇ ਜਿਹੜੇ ਕਿ ਬੜੇ ਰੇਅਰ ਤੁਹਾਨੂੰ ਨਜ਼ਰ ਆਉਂਦੇ